ਐਕਸ਼ਨ।
ਨਦੀ ਕਿਨਾਰੇ, ਨਦੀ ਕਿਨਾਰੇ ਬੁਲਬੁਲ ਬੈਠੀ, ਦਾਣਾ ਚੁਗਦੀ ਸੱਲੀ ਦਾ, ਦੂਰ ਵਸੇਂਦਿਆ। ਨਦੀ ਕਿਨਾਰੇ ਬੁਲਬੁਲ ਬੈਠੀ, ਦਾਣਾ ਚੁਗਦੀ ਸੱਲੀ ਦਾ, ਦੂਰ ਵਸੇਂਦਿਆ ਆ ਜਾਵੇ। ਵਿੱਚ ਆਈ ਜਾਂਦੇ ਨਾ। ਅੱਛਾ, ਤੂੰ ਮੈਨੂੰ ਕਿੰਨੇ ਸਾਲ
ਵੇ ਓਵਰ ਏਜ ਹੈਗਾ ਹੀ ਆ ਜਦ ਲੱਗਦਾ ਵਾ।
ਨਹੀਂ, ਤੇਰੇ ਕਹਿਣ ਦਾ ਮਤਲਬ ਮੈਂ ਕਿੰਨੇ ਸਾਲ ਉਰਾਂ ਲਿਆ ਤੈਨੂੰ ਕੰਟੀਨਿਊ।
ਬੇ ਤੂੰ ਮਾੜੀ ਮੋਟੀ ਪਿਓ ਵਾਲੀ ਹਰਕਤ ਕਰ ਲਾ ਕੋਈ। ਬੇ ਤੂੰ ਮਾੜੀ ਮੋਟੀ।
ਖੜ ਜਾ, ਖੜ ਜਾ। ਕੀ ਕਹਿੰਦੇ ਪੇ ਰੇੜੀ ਨੂੰ, ਰੇੜੀ ਤੋਂ ਵੀ ਗਾਹਾਂ ਕਰ ਦੇ। ਮਾਤਾ, ਮਾਤਾ, ਬੇਬੇ, ਅੱਜ ਦਾ ਦਿਨ ਰੇੜੀ ਉਹ ਉੱਥੇ ਲਾ ਲਾ ਗੱਡੀ ਕੋਲੇ ਮੇਰੇ ਕੋਲ, ਅੱਜ ਦਾ ਦਿਨ ਬਸ। ਚਲੋ। ਕੀ ਇਹ ਲਾਇਆ ਕੁਛ ਹਨਾ ਵੀ?
ਹਾਂ।
ਆ ਜਾਓ।
ਸੀਨ ਚੱਲ ਰਿਹਾ ਪੁੱਤ, ਫੇਰ ਕਰਦੀ ਆ, ਵਿੱਚ ਕਾਲ ਆਈ ਸੀ ਤਾਂ ਮੈਂ ਫਟਾਫਟ ਦੇਖਿਆ ਮੈਂ ਕਿ ਕੀ ਗੱਲ ਹੈ। ਤੂੰ ਦੀਪੀ ਕੋ ਕਹਿ ਕੇ ਜਾ ਕੇ ਚੱਲ।
ਦੁਬਾਰੇ ਕਰਾਂਗੇ, ਦੁਬਾਰੇ।
ਇੱਥੇ ਕਹਿੰਦੀ ਕਿ ਨਹੀਂ ਜੀ ਸ਼ਿੰਦਰ ਕੋਲ ਨੂੰ।
ਨਾ ਨਾ, ਕਹਿ ਕੇ ਤਾਂ ਆਇਆ ਮੈਂ, ਸ਼ਿੰਦਰ ਕੇ ਘਰੇ ਵੀ ਗਿਆ ਸੀ ਰਾਤ।
ਫਿਰ ਪਹੁੰਚੀਆਂ ਕਿਉਂ ਨਹੀਂ ਅਗਲੀਆਂ?
ਤੂੰ ਮੇਰੀ ਗੱਲ ਸੁਣ, ਬਾਹਲਾ ਲੜਨਾ ਮੇਰੇ ਨਾਲ। ਹੁਣ ਜਾਏ ਉਹਨੇ ਆ, ਤੂੰ ਐ ਕਰ, ਅੱਧਿਆਂ ਦੇ ਤੂੰ ਜਾਏ, ਅੱਧਿਆਂ ਦੇ ਮੈਂ।
ਨਹੀਂ, ਤੂੰ ਮੱਲ ਨੂੰ ਵੀ ਨਹੀਂ ਸੱਦਿਆ ਵੇ?
ਮੈਂਬਰ ਆ।
ਮੈਂਬਰ, ਸੌਰੀ, ਭੁੱਲ ਗਈ।
ਲੈ ਵੀ, ਵੀਡੀਓ the and ਤੱਕ ਜੁੜੇ ਰਹੋ, ਵੀਡੀਓ 'ਚ ਪੜਾਕੇ ਬਹੁਤ ਪੈਣਗੇ। ਇਹ ਬਣਾਉਂਦੇ ਆਪਦਾ ਸ਼ਗਨ, ਸਰਪੰਚ ਆਪਦਾ ਸ਼ਗਨ ਬਣਾਊ, ਦੇਖੀ ਜਾਇਓ ਕੀ ਹੁੰਦਾ ਕੀ ਹੈ। ਚੱਲੀਏ ਫਿਰ ਸਿੰਦਰ ਕੋਲੇ।
ਨਾ ਤੂੰ ਕਿਉਂ ਪੁੱਛੀ ਜਾਂਦੀ ਮੈਨੂੰ?
ਹਾਂ।
ਦੀਪੀ ਹੋਈ ਨਹੀਂ ਤਿਆਰ ਹਜੇ?
ਲੈ, ਮੈਂ ਤਾਂ ਤਿਆਰ ਹਾਂ, ਤੂੰ ਕਿਉਂ ਪੁੱਛਦੀ ਆ ਮੈਨੂੰ?
ਨਹੀਂ, ਜਾ ਇੱਥੋਂ ਹੀ ਸਿੱਧੀ ਸਿੱਧੀ ਕਰੀਏ। ਇਹ ਤੂੰ ਕਿੱਧਰ ਚੱਲੀ ਐ?
ਹਾਂ। ਹਾਂ, ਉਹੀ ਤਾਂ ਉੱਥੋਂ ਲੱਗੂ ਨਾ ਤਿਆਰ ਦਾ ਮਤਲਬ।
ਨਹੀਂ ਨਹੀਂ, ਚੱਲ ਠੀਕ ਆ, ਹੋ ਗਈ ਤਿਆਰ, ਆ ਜਾ ਨੀ ਭੈਣੇ।
ਹਾਂ।
ਆਏ ਆਏ ਕਰਕੇ ਹਨਾ। ਹਾਂ,
ਲੈ ਕਿੱਧਰ? ਮੈਂ ਤਾਂ ਮੇਰੇ ਸਹੁਰੇ ਜਾ ਕੇ ਆਉਂਦੀ ਸੀ, ਮੈਨੂੰ ਕੰਮ ਹੈ।
ਲੈ ਹੱਦ ਹੋ ਗਈ ਕੁੜੇ, ਤਿਆਰ ਹੋ ਕੇ ਹੁਣ ਤੂੰ ਸਹੁਰਿਆਂ ਨੂੰ।
ਫੰਕਸ਼ਨ ਫੰਕਸ਼ਨ ਸਾਡੇ, ਤੂੰ ਸਹੁਰਿਆਂ ਨੂੰ।
ਹਾਂ, ਤੂੰ ਸਹੁਰਿਆਂ ਨੂੰ ਕੀ ਕਰਨ ਜਾਣਾ? ਨਹੀਂ
ਨਾ ਭੈਣੇ, ਸਾਡੇ ਤਾਂ ਉੱਥੇ ਮੇਰੇ ਦਿਓਰ ਕੋਲ ਮੁੰਡਾ ਹੋਇਆ ਹੈਗਾ, ਤਾਂ ਹੀ ਤਾਂ ਇੰਨੀ ਸੋਹਣੀ ਜਿਹੀ ਬਣ ਕੇ ਚੱਲੀ ਸੀ ਮੈਂ ਉੱਧਰ।
ਨਹੀਂ, ਲੈ ਦਿਓਰ ਦੇ ਮੁੰਡੇ ਨੂੰ ਫੇਰ ਦੇਖ ਆਈ ਤੂੰ ਜਾ ਕੇ, ਪਹਿਲਾਂ ਮੁੰਡੇ ਦਾ ਸ਼ਗਨ ਪੈਣਾ।
ਪਹਿਲਾਂ ਮੇਰੇ ਮੁੰਡੇ ਦਾ ਸ਼ਗਨ ਪੈਣਾ।
ਚੱਲ ਛੇਤੀ ਕਰ। ਤੈਨੂੰ ਜੱਗੀ ਕਹਿ ਕੇ ਨਹੀਂ ਗਈ ਰਾਤ?
ਨਾ ਨੀ ਭੈਣੇ, ਮੈਨੂੰ ਜੱਗੀ ਕਿਉਂ ਕਹਿ ਕੇ ਗਿਆ? ਨਾਲੇ ਪਹਿਲਾਂ ਵਾਲੇ ਦੇ ਮੁੰਡੇ ਦਾ।
ਨਹੀਂ ਨਹੀਂ, ਪਹਿਲਾਂ ਵਾਲੀ ਦਾ ਕਾਹਦਾ ਹੋ ਗਿਆ ਹੁਣ? ਪਹਿਲਾਂ ਵਾਲੀ ਹੋਇਆ ਕਿ ਮੇਰਾ ਹੋਇਆ, ਮੁੰਡਾ ਤਾਂ ਮੁੰਡਾ ਹੀ ਹੈ ਨਾ, ਜਵਾਕ ਥੋੜੀ ਮਾਂ ਵਾਲਾ ਕਰਨਾ ਹੁਣ।
ਹਾਂ ਨੀ ਚੱਲ ਵਧੀਆ ਨੀ ਤੂੰ ਉਹਦੀ ਮਾਂ ਦੀ ਜਗ੍ਹਾ ਲੈ ਲਈ।
ਠੀਕ ਹੈ, ਹਾਂ, ਤੇ ਜਵਾਕ ਨੂੰ ਸ਼ਗਨ ਪੈਣਾ। ਚੱਲ ਤੂੰ ਆ ਭੜੀਏ, ਪਹਿਲਾਂ ਇੱਧਰ ਚੱਲ।
ਪਰ ਮੈਨੂੰ ਗੁੱਸਾ ਪੂਰਾ ਸਰਪੰਚਣੀ ਐ।
ਨਹੀਂ ਭੈਣੇ, ਉਹ ਤਾਂ ਦਾਰੂ ਪੀਤੀ ਚ ਪਤਾ ਨਹੀਂ ਕਿਸੇ ਨੂੰ ਕਹਿ ਕੇ ਆਇਆ ਕਿ ਨਹੀਂ ਗਿਆ, ਹੁਣ ਦੁਬਾਰਾ ਕਹਿਣ ਗਿਆ ਵਾ।
ਫਿਰ ਤੂੰ ਕਹਿ ਜਾਂਦੀ, ਤੂੰ ਵੀ ਤਾਂ ਸਵੇਰੇ ਲੈਣ ਆਈ ਐ ਮੈਨੂੰ ਜਦੋਂ ਤੇ।
ਨਹੀਂ, ਮੈਂ ਤਾਂ ਉਹਦੇ ਸਿਰ ਤੇ ਰਹਿ ਗਈ ਵੀ ਉਹ ਕਹੂਗਾ।
ਅੰਦਰ ਹੀ ਕਰਦੇ ਆ।
ਹੋ ਗਿਆ ਵੀ।
ਕੁਲਵੰਤ ਨੂੰ ਪੁੱਛ ਕਿੱਥੇ।
ਅੱਛਾ, ਚੱਲ ਲਾ ਤੁਸੀਂ ਨਾ। ਚੱਲ ਕੋਈ ਗੱਲ ਨਹੀਂ, ਇਹ ਕਹਿ ਦੂਗਾ।
ਚੱਲ ਚੱਲ, ਕੀ ਗੱਲ ਹੋ ਗਈ?
ਚੱਲ ਇੱਥੋਂ ਲਾ ਦੇ।
ਉਹ ਤੂੰ ਹਜੇ ਤਿਆਰ ਹੀ ਨਹੀਂ ਹੋਇਆ।
ਉਹ ਕੁਛ ਨਹੀਂ, ਮੈਂ ਇੱਥੇ ਕੀ ਕਰੂੰਗਾ ਯਾਰ, ਇਹ ਵਗ ਜਾਣਗੇ।
ਐ ਨਹੀਂ, ਤੂੰ ਗੁੱਸੇ ਵਾਲੀ ਗੱਲ ਹੈ, ਗੁੱਸੇ ਵਾਲੀ, ਗੁੱਸੇ ਵਾਲੀ।
ਅੱਛਾ।
ਤੈਨੂੰ ਪਤਾ ਨਹੀਂ ਵੀ ਮਾੜਾ ਥੱਲੇ ਹੋ ਜਾਂਦਾ ਵਧੀਆ, ਮੈਨੂੰ ਸੰਗ ਲੱਗਦੀ।
ਚੱਲ ਕੋਈ ਨਹੀਂ, ਆ ਜਾ।
ਚੱਲ ਚੱਲ ਆ ਜਾ।
ਚੱਲ।
ਮੈਂ ਗਵਾਹ ਬਣ ਕੇ ਚਲੀ ਜਾਊਂਗੀ। ਆ ਤਰੀਕਾਂ ਤਰੂਕਾਂ ਤੇਰੀਆਂ ਮੈਂ ਹਟਾ ਦੇਣੀਆਂ ਨੇ ਹੁਣ। ਚੱਲ ਤੂੰ ਮੇਰੇ ਨਾਲ ਹੀ ਚੱਲ।
ਉਹ ਮੈਂ ਲਿਆ।
ਮੇਰੀ ਗੱਲ ਸੁਣ ਵੀਰੇ, ਸਾਰੇ ਜਣੇ ਟਾਈਮ ਸਿਰ ਆ ਜਾਓ ਚੰਗਾ।
ਹਾਂਜੀ।
ਨਾਲੇ ਬੇਬੇ ਨੂੰ ਨਾ ਭੁੱਲੀ, ਬੇਬੇ ਨੂੰ ਜ਼ਰੂਰ ਲੈ ਕੇ ਆਇਓ ਨਾਲ, ਠੀਕ ਆ?
ਠੀਕ ਹੈ। ਠੀਕ ਹੈ ਜੀ, ਠੀਕ ਹੈ, ਹਾਂ ਜ਼ਰੂਰ ਜ਼ਰੂਰ ਪਹੁੰਚਾਂਗੇ ਜ਼ਰੂਰ।
ਹੋਰ ਨਾ ਮੈਂ ਡਿੱਕੀ ਜਾਵਾਂ ਤੇ ਤੁਸੀਂ ਆਓ ਹੀ ਨਾ।
ਨਾ ਨਾ, ਕੋਈ ਗੱਲ ਨਹੀਂ, ਜ਼ਰੂਰ ਪਹੁੰਚਾਂਗੇ ਜ਼ਰੂਰ।
ਬਹੁਤੇ ਘਰੀ ਨਹੀਂ ਕਿਹਾ ਹੈਗਾ ਅਸੀਂ, ਨੇੜੇ ਨੇੜੇ ਹੀ ਕਿਹਾ, ਨਾਲੇ ਆਪਣੇ ਸ਼ਰੀਕੇ ਜੇ 'ਚ ਹੀ।
ਠੀਕ ਹੈ ਜੀ, ਠੀਕ ਹੈ, ਠੀਕ।
ਚੰਗਾ ਬਸ ਆ ਜਿਓ।
ਹਾਂ ਹਾਂ, ਜ਼ਰੂਰ ਜ਼ਰੂਰ ਆਵਾਂਗੇ ਜੀ।
ਹਾਂ, ਹਾਏ ਹਾਏ ਕਿੰਨਾ ਕੰਮ ਆ।
ਚਲੋ ਠੀਕ ਹੈ। ਹਾਂ, ਕਹਿ ਕੇ ਗਏ ਆ ਉਹ, ਹਾਂ ਕਹਿ ਕੇ ਗਏ ਆ ਸਰਪੰਚਾਂ ਦੇ। ਹਾਂ।
ਓਕੇ,
ਨਾ ਸੀਟੀਆਂ ਮਰੀ ਜਾਈਂ, ਕਿਤੇ ਕਮਲ ਕੁੱਟੀ ਜਾਵੇਂ। ਅੱਛਾ ਹੋਣ ਤੋਂ ਪਹਿਲਾਂ
ਕਹਿੰਦੇ ਚੜ ਗਈ। ਗਊ ਮਾਤਾ।
ਦੀਪੀ ਵੀ ਸਿੰਦਰ ਵੀ ਆਊ, ਉਹਨਾਂ ਨੂੰ ਦੇਖ ਕੇ ਊਂ ਨਾ ਸੀਟੀਆਂ ਮਰੀ ਜਾਈਂ।
ਏਦਾਂ ਹੀ
ਆਪ ਹੀ ਆ ਗਈ
ਆਪ ਹੀ ਆ ਗਈ ਵਿੱਚ। ਹੁਣ ਲਾ, ਹੁਣ ਲਾ, ਹੁਣ ਲਾ ਦੁਬਾਰੇ।
ਇਹ ਆਪ ਹੀ।
ਮੇਰੀ ਗੱਲ ਸੁਣ ਲਾ ਮੈਂ ਭਰਾ, ਉਹ ਸਿੰਦਰ ਮੇਰੀ ਪੱਗ ਨਾਲ ਦਾ ਸੂਟ ਪਾਈ ਬੈਠੀ ਅੱਜ।
ਹਾਂ ਦੱਸ, ਤੂੰ ਨਹੀਂ ਕਰਤੂਤਾਂ ਛੱਡਦਾ।
ਲੈ ਕਰਤੂਤ ਵਾਲੀ ਗੱਲ ਆ, ਮੈਂ ਜਵਾਕ ਨੂੰ ਸੁਨੇਹਾ ਲਾ ਕੇ ਭੇਜਿਆ ਸੀ ਵੀ ਸਰਪੰਚ ਮੈਂ ਪੱਗ ਬੰਨੂ ਤੇ ਤੂੰ ਵੀ ਉਹੀ ਸੂਟ ਬੰਨ।
ਉਹ ਮੇਰੀ ਗੱਲ ਸੁਣ ਲਾ, ਉੱਥੇ ਆਊਗੀ ਦੀਪੀ ਵੀ, ਕਿਤੇ ਦੋਨਾਂ ਨੂੰ ਦੇਖ ਕੇ ਸੀਟੀਆਂ ਨਾ ਮਾਰੀ ਜਾਈਂ,
ਉਹ ਯਾਰ ਸ਼ਗਨ ਪਵਾਉਣਾ ਆਪਾਂ, ਸੀਟੀਆਂ ਉਹਦੀਆਂ ਥੋੜੂ ਤਾਂ ਸਿੰਦਰ ਨੂੰ ਵੱਜ ਜਾਂਦੀ ਇੱਕ ਅੱਧੀ ਭੁਲੇਖੇ ਨਾਲ।
ਵੱਜ ਜਾਂਦੀ ਐ। ਸ਼ਰਮ ਮੰਨ ਲਾ, ਸਿਆਣਾ ਬਣ ਕੇ ਰਹੀਂ ਨਾਲੇ।
ਉਹ ਯਾਰ ਸਿਆਣੇ ਐ, ਮੇਰੇ ਤੇ ਚੜ ਜਾਣ ਯਾਰ, ਲੋਕ ਸਿਆਣੇ ਐ।
ਚੰਗਾ ਮੇਰੇ ਤੋਂ ਪਰਾਂ ਰਹੀ, ਊਂ ਮੇਰੀ ਵੀ ਬੇਇੱਜ਼ਤੀ ਕਰਾਏਗਾ ਤੂੰ।
ਅੱਛਾ, ਤੇਰੀ ਬੇਇੱਜ਼ਤੀ ਹੁੰਦੀ ਆ ਵੱਡੇ ਨਾਡੂ ਖਾਂ ਦੀ,
ਹਾਂ ਤੂੰ ਤਾਂ ਨਹੀਂ ਸ਼ਰਮ ਮੰਨਦਾ, ਤੂੰ ਤਾਂ ਨਹੀਂ ਸ਼ਰਮ ਮੰਨਦਾ, ਮੁੰਡੇ ਦਾ ਪਿਓ ਐ। ਓਏ ਇਹੋ ਜਿਹਾ ਰਿਸ਼ਤਾ ਨਹੀਂ ਥਿਆਉਣਾ।
ਮੁੰਡੇ ਦਾ ਪਿਓ ਹੀ ਐ ਫਿਰ।
ਓਏ ਮੁੱਕਰ ਜੂ ਅਗਲਾ ਤੇਰੀਆਂ ਕਰਤੂਤਾਂ ਦੇਖ ਕੇ।
ਉਹ ਯਾਰ ਹੁਣ ਮੇਰੀ ਗੱਲ ਸੁਣ ਲੈ, ਉਹ ਮੈਂ ਉਹਦੀ ਮਾਂ ਥੋੜ੍ਹੀ ਛੇੜਨੀ ਆ ਯਾਰ, ਉਹੀ ਗੱਲਾਂ ਮੈਂ ਤਾਂ ਊਂ ਸ਼ਗਨ ਤੇ ਬੁਲਾਈਆਂ।
ਓਏ ਫਿਰ ਆਹ ਦਿਨ ਤਾਂ ਟਪਾ ਲੈ, ਬਾਅਦ ਚ ਕੁਛ ਮਰਜ਼ੀ ਮਰੀ ਜਾਈਂ।
ਓਏ ਤਾਂ ਹੀ ਤਾਂ ਬੁਲਾਈ ਐ, ਊਂ ਤਾਂ ਸਰਪੰਚ ਨਹੀਂ ਨਿਕਲ ਨਹੀਂ ਦਿੰਦੀ, ਊਂ ਤਾਂ ਗੱਲ ਕਰ ਨਹੀਂ ਦਿੰਦੀ ਕੰਮ ਦੀ ਉਹ।
ਨਾਲੇ ਮੇਰੀ ਗੱਲ ਹੋਰ ਸੁਣ ਲੈ, ਆਹ ਕਰਨੀ ਦੀ ਇਹ ਬੜੇ ਕੰਮ ਦੀ ਗੱਲ ਐ। ਮੇਰੀ ਗੱਲ ਸੁਣ ਲੈ, ਨਾਲੇ ਦਾਰੂ ਦੂਰੂ ਨਾ ਪੀ, ਖਿੱਲਰ ਜਾਨਾ ਫਿਰ ਤੂੰ।
ਤੂੰ ਯਾਰ ਕੈਦੋਂ ਕਿਉਂ ਬਣਿਆ ਰਹਿਣਾ ਬਈ? ਇੱਥੋਂ ਨਹੀਂ ਆਉਂਦਾ।
ਹਾਂ ਬਣਾ ਨਾ।
ਮੇਰੇ ਭਤੀਜ ਦਾ ਵਿਆਹ।
ਹਾਂ, ਮੇਰੇ ਭਤੀਜ ਦਾ ਵਿਆਹ।
ਦੁਬਾਰੇ ਦੁਬਾਰੇ ਸਾਰਾ।
ਤੂੰ ਖਿੱਲਰ ਜਾਨਾ।
ਓਹੋ, ਉਹ ਤੂੰ ਹੀ ਕੈਦੋਂ ਬਣੀ ਇਹਨਾਂ ਨਾ ਹੀਰ ਰਾਂਝੇ ਦੀ ਜੋੜੀ 'ਚ।
ਬਣਾ ਨਾ, ਮੇਰੇ ਭਤੀਜ ਦਾ ਵਿਆਹ ਹੈਗਾ, ਕੰਮ ਖਰਾਬ ਕਰਨਾ ਹੈ।
ਅੱਛਾ, ਮੇਰੇ ਮੁੰਡੇ ਦਾ ਵਿਆਹ, ਮੈਂ ਕੰਮ ਖਰਾਬ ਕਰਦਾ ਫਿਰਦਾ।
ਉਹ ਕਰਦਾ ਹੈ, ਤਾਂ ਹੀ ਮੈਂ ਕਹਿਣਾ।
ਉਹ ਯਾਰ ਮੈਂਬਰਾ, ਉਹੀ ਗੱਲਾਂ ਤੇਰੀਆਂ, ਤੂੰ ਛੱਡਿਆ ਕਰ, ਉਹ ਮੈਂ ਆਪੇ ਸਾਂਭ ਲੂੰ।
ਉਹ ਆਪੇ ਪਤਾ ਹੀ ਆ, ਬਾਅਦ ਚ ਸਾਨੂੰ ਸਾਂਭਣਾ ਪੈਂਦਾ।
ਮਸਾ ਦਾ ਸ਼ਗਨਾਂ ਦੇ ਦਿਨ ਇਹ ਹੈ।
ਜਾਂ ਫਿਰ ਜਾਂ ਫਿਰ ਪੁਲਿਸ ਵਾਲੇ ਸਾਂਭਦੇ ਆ।
ਕੱਟ ਰੀਲ ਚ ਕਿਉਂ ਜਾਂਦਾ? ਲਾ ਦੇ, ਲਾ ਦੇ।
ਉਹ ਤੂੰ ਕੰਮ ਖਰਾਬ ਕਰਦਾ, ਤੈਨੂੰ ਤਾਂ ਕਹਿੰਦੇ ਆ।
ਓਹੋ, ਅੱਛਾ, ਮੇਰਾ ਮੁੰਡੇ ਦਾ ਵਿਆਹ, ਮੈਂ ਹੀ ਕੰਮ ਖਰਾਬ ਕਰਦਾ।
ਓਏ ਹੋਰ ਹੁਣ।
ਹੱਦ ਹੋਈ ਪਈ ਆ ਤੇਰੀ ਯਾਰ, ਆਹੀ ਸ਼ਗਨਾਂ ਦੇ ਦਿਨ ਆ, ਦੇਖ ਲੈਣ ਦੇ ਨਜ਼ਾਰੇ।
ਆਹ ਸ਼ਰਮ ਮੰਨ ਲਿਆ ਕਰ ਆਪਦੀ ਉਮਰ ਦੀ।
ਮੈਂ ਤੈਨੂੰ ਐਂ ਕਿਹਾ ਵੀ ਇੱਥੇ ਕਹਿ ਦੇ ਵੀ ਸਰਪੰਚ ਨਹੀਂ।
ਕੀ ਕਹਿਣਾ?
ਕਰਾਇਆ ਜਾਂਦਾ।
ਬੇ ਇੱਕ ਆਹ ਦਰਿਆ ਪਾਰ ਕਰਨਾ ਕਿਹੜਾ ਸੌਖਾ।
ਸਿਰ ਤੋਂ ਨਹੀਂ ਆਊਗਾ ਸੀਨ ਬਾਬਾ, ਸਿਰ ਤੋਂ ਆਊ ਮੇਰੇ ਸਾਹ।
ਜਿੰਨਾ ਚਿਰ ਅਸੀਂ ਬੋਲਾਂਗੇ ਨਾ, ਜਿਹੜਾ ਡਾਇਲੋਗ ਆ ਉਦੋਂ ਤਾਂ ਸਿਰ ਤੇ ਹੀ ਆਊਗਾ।
ਇਹਨਾਂ ਦਾ ਲੱਗੂਗਾ।
ਉਹ ਬੁੱਗੇ ਡਾਇਲੋਗ। ਚੱਲ ਦੁਬਾਰਾ ਖੜ, ਮੈਂ ਇਹ ਬੋਲੂਗੀ, ਮੈਂ ਬੋਲੂ।
ਭੱਜਣ ਵਾਲਿਆਂ ਵਾਂਗੂ ਹੋ ਗਿਆ।
ਚੱਲ
ਨਾ ਹੋਰ ਤੈਨੂੰ ਪਿੰਡ ਨੇ ਕਹਿਣਾ ਸੀ ਵੇ?
ਤੂੰ ਖੜ ਜਾ।
ਗਾਲਾਂ ਖਾਊ।
ਨਾ ਕੀ ਹੋ ਗਿਆ ਵੇ? ਹੋਰ ਤੈਨੂੰ ਪਿੰਡ ਨੇ ਕਹਿਣਾ ਸੀ ਜਦ ਮੈਂ
ਖੜ ਜਾ, ਖੜ ਜਾ।
ਨਾ ਜਦ ਪਿੰਡ ਨੂੰ ਫੰਬਲ ਆ ਗਿਆ, ਸੌਰੀ ਵੀਰੇ।
ਕੋਈ ਨਹੀਂ।
ਹੋਰ ਭਾਈ ਅਸੀਂ ਫਿਰ ਹਨਾ।
ਸਰਪੰਚ ਨਹੀਂ ਹੈ।
ਇਹਦਾ ਉਹੀ ਟਾਈਮ ਕਰਤਾ ਯਾਰ।
ਹੋਰ ਯਾਰ।
ਹੈ ਸਰਪੰਚ ਨਹੀਂ ਹੈ। ਕੀ?
ਲੈ ਫੜ, ਖੜ ਜਾ।
ਉਹ ਟਾਈਮ
ਹਾਂ, ਪਹਿਲਾਂ ਉਹਦਾ ਕਿਊ ਲੈ ਲਓ।
ਚੱਲ ਆ ਲੈ ਫੜ ਲਾ ਫੋਨ।
ਵੇ ਲਿਆ।
ਉਹ ਟਾਈਮ ਵਾਹਵਾ ਹੋ ਗਿਆ।
ਹੋਰ ਬਾਈ, ਇਹ ਤਾਂ ਜਮੀ ਦੁਪਹਿਰਾ ਕੀਤਾ ਪਿਆ।
ਇਹਦਾ ਉਹੀ ਟਾਈਮ ਹੋ ਗਿਆ ਯਾਰ।
ਕਾਹਦਾ?
ਭੋਗ ਵਾਲਾ ਕਾਹਦਾ ਕਿਵੇਂ ਕਿਹੜਾ?
ਲੈ, ਕਾਹਦਾ ਕਿਵੇਂ ਕਿਹੜਾ?
ਦੁਬਾਰੇ ਕਰ। ਆ ਲੈ ਫੜ ਲਾ।
ਫੜਾ ਵੀ।
ਟਾਈਮ ਵਾਹਵਾ ਹੋ ਗਿਆ।
ਆ ਤਾਂ ਉਹੀ ਟਾਈਮ ਹੋ ਗਿਆ ਬਾਈ।
ਕਿਹੜਾ? ਖੜ ਜਾ ਯਾਰ।
ਤੂੰ ਇਹ ਤੋਂ ਕਿਉਂ ਕਹੀ ਜਾਂਦਾ?
ਓ ਯਾਰ, ਇਹਨੇ ਆਪ
ਕੀ ਹੋ ਗਿਆ?
ਉਹ ਤਾਂ ਕਹਿਣਾ, ਮੈਂ ਕਹੀ ਜਾਂਦਾ ਮੈਂ ਪੰਚ ਤਾਂ ਇਹ ਤੋਂ ਮਰਵਾਊਗਾ।
ਕਹਿਤਾ। ਚੱਲ ਤੁਸੀਂ ਬੋਲੋ, ਚੱਲ।
ਨਹੀਂ ਚੱਕਦਾ।
ਆਪੇ ਭਾਈ ਤੁਸੀਂ ਬੋਲਦੇ ਹੋ।
ਲੈ ਫੜ ਲਾ ਫੋਨ।
ਵੇ ਲਿਆ ਵੀ। ਹਾਂ, ਫੜਾ ਫੋਨ।
ਟਾਈਮ ਵਾਹਵਾ ਹੋ ਗਿਆ।
ਕਿਹੜਾ?
ਉਹੀ ਹੋ ਗਿਆ।
ਲੈ ਕੀ ਹੋਇਆ ਯਾਰ?
ਖੜ ਜਾ ਯਾਰ, ਮੈਂ ਧਿਆਨ ਮੇਰਾ ਧਿਆਨ
ਉਹ ਤੂੰ ਕਹਿ ਰਾਜੂ ਇਹ ਗੱਲ।
ਕਿਹੜਾ? ਉਹ ਮੈਂ ਕਹਿਣਾ ਸੀ, ਮੈਂ
ਮੇਰਾ ਧਿਆਨ ਉਧਰ ਵਗ ਗਿਆ, ਉਹਦੇ ਚ ਵੀ ਆ।
ਉਹੀ ਹੈ, ਤੂੰ ਕਹਿਣਾ ਸੀ ਉਹੀ ਹੈ।
ਉਹਨੂੰ ਲਿਆ ਕੇ ਦੇਣਾ ਸਮਾਨ।
ਉਹੀ ਨਹੀਂ ਕਹਿੰਦਾ, ਇਹ ਤਾਂ ਭੋਗ ਵਾਲਾ ਕਹੂਗਾ।
ਟਾਈਮ ਵਾਹਵਾ ਹੋ ਗਿਆ ਨਹੀਂ ਕਹਿਣਾ, ਟਾਈਮ ਤਾਂ।
ਲੈ ਫੜ।
ਲਿਆ ਵੇ।
ਟਾਈਮ ਵਾਹਵਾ ਹੋ ਗਿਆ।
ਉਹ ਕਿਹੜਾ?
ਮੈਂ ਕਹਿਣਾ ਤੇ ਫੇਰ ਬੋਲਤਾ ਯਾਰ ਇਹਨੇ।
ਤੇ ਮੈਂਬਰ ਕਹਦੇ ਭੋਗ ਵਾਲਾ, ਭੋਗ ਦਾ।
ਟਾਈਮ ਤੋਂ ਹੀ ਚੱਕਣਾ ਪਊਗਾ, ਮੈਂ ਨਾ ਕਹਿੰਦਾ।
ਉਹਨੇ ਤਾਂ ਦੇਖ ਲਾ ਸਰਪੰਚ ਆਹ ਟਾਈਮ ਕਰਤਾ।
ਇੱਕੋ ਹੀ ਗੱਲ ਹੈ।
ਉਹ ਕਹਿਣਗੇ ਕਿਹੜਾ, ਤੂੰ ਆਪ ਹੀ ਕਹਿ ਲਾ ਫਿਰ ਭੋਗ ਵਾਲਾ।
ਐਂ ਕਰੀ ਚੰਗਾ ਕਿ ਕਿਹੜਾ ਤੂੰ ਕਹੀਂ ਚੱਲ।
ਹਾਂ।
ਗੱਡੀ ਚਾਬੀ ਨਹੀਂ ਕਾਲੇ ਨੂੰ ਜਿਹੜਾ ਕਹਿਣਾ।
ਕਿਹਨੂੰ?
ਤੈਨੂੰ ਬੰਦੇ ਨੂੰ।
ਪਤਾ ਨਹੀਂ ਮੇਰੇ ਕੋਲ ਤਾਂ, ਉਹਦੇ ਕੋਲ ਤਾਂ ਨਹੀਂ ਬਾਗੀ।
ਦੋਨੇ ਹੀ ਕਹਿ ਦੇਣ ਚਾਹੇ ਕਿਹੜਾ।
ਦੂਜਾ ਲੈ ਗਿਆ।
ਹੈਂ?
ਖੜ ਜਾ ਇੱਕ ਮਿੰਟ, ਮੈਨੂੰ ਮਾੜਾ ਸੀਨ ਕਰ ਲੈਣ, ਸੀਨ ਕਰ ਲੈਣ ਦੇ ਬਈ।
ਕੀ?
ਇਹ ਵੀ ਕੁੜੀਆਂ ਦਾ।
ਅੰਦਰ ਦੇਖੀ, ਦਫ਼ਤਰ 'ਚ ਦੇਖ ਜਾ ਕੇ ਭਰਾ ਬਣ ਕੇ।
ਤੁਹਾਡੀ ਨਿਗਾਹ ਹੋਰ ਕਿਤੇ ਨਹੀਂ ਜਾਂਦੀ।
ਨਹੀਂ ਕੋ ਨੀਗਾ।
ਤੁਸੀਂ ਭੁੱਲ ਜਾਓ, ਬੋਲੋ ਨਾ ਨਾ ਲੰਘ ਜਾਂਦਾ ਆਪੇ ਉਹ।
ਪਾਗਲ, ਨਹੀਂ ਚੰਗਾ ਲੱਗਦਾ ਸਾਫ ਤਾਂ।
ਸਮਝ ਗਿਆ, ਤੁਸੀਂ ਪਰਾਂ ਮੂੰਹ ਕਰ ਲਓ ਵੀ ਦੱਸੋ ਨਾ, ਹੋਰ ਕੋਈ ਦੱਸ ਦਿੰਦਾ। ਹਸਾਉਂਦੀਆਂ ਤਾਂ ਆਪ ਹੋ। ਚਲੋ ਚੱਲ ਚੱਲ, ਠੰਡੇ ਠੰਡੇ।
ਚੰਗੀ ਗੱਲ ਹੈ ਚ ਮਾੜਾ ਕੀ ਹੈ?
ਨਹੀਂ ਚੰਗਾ, ਪਰ ਮੈਂ ਕਹਿੰਦਾ ਦੱਸਣ ਦੀ ਲੋੜ ਹੀ ਨਹੀਂ ਪੈਣੀ, ਚੁੱਪ ਕਰਕੇ ਪਰਾਂ ਮੂੰਹ ਕਰ ਲਓ, ਕੋਈ ਹੋਰ ਦੱਸ ਦਿੰਦਾ। ਚਲੋ ਜੀ, ਤੇ ਉਹ ਰਾਜੂ ਐ ਕਹੀਂ ਯਾਰ, ਗੱਲ ਸੁਣ, ਜਦੋਂ ਉਹਨੇ ਕਹਿੰਦਾ ਆਹ ਦੇਖ ਲੈ ਯਾਰ ਸਰਪੰਚਾ, ਉਹੀ ਟਾਈਮ ਕਰਤਾ।
ਟਾਈਮ। ਇਹ ਕਹੂ ਕਿਹੜਾ?
ਉਹ ਕਹੂ ਕਿਹੜਾ, ਤੂੰ ਕਹਿ ਉਹੀ ਕਹਿ ਦੂ ਭੋਗ ਵਾਲਾ।
ਚਲ।
ਉਹ ਕਹਦੇ ਸਾਲਿਓ ਅੱਜ ਤੱਕ ਚੱਜ ਦੀ ਗੱਲ ਕਰੋ, ਤੂੰ ਕਹੀਂ ਉਹਨੂੰ ਐ।
ਚੱਲ, ਚੱਲ। ਚੱਲ ਯਾਰ, ਫਿਰ ਟਾਈਮ ਹੁੰਦਾ ਕੋਈ ਬਾਣੀਏ ਬੁਲਾ ਕੇ ਬੰਦੇ ਆ ਮੈਂ।
ਲੈ ਸਰਪੰਚਾ, ਉਹੀ ਟਾਈਮ ਕਰਤਾ।
ਬੇ ਫੋਨ ਤਾਂ ਫੜ ਲੈਣ ਦਿੰਦੇ।
ਉਹ ਚੱਲ।
ਤੂੰ ਚੱਕੂ।
ਬੇ ਸ਼ੁਭ ਸ਼ੁਭ ਬੋਲ, ਬੇ ਸ਼ੁਭ ਸ਼ੁਭ ਬੋਲੋ, ਲੱਗੇ ਭੋਗ ਦਾ ਪੌਣਾ ਸ਼ਗਨ ਆ ਮੁੰਡੇ ਨੂੰ, ਤੁਸੀਂ ਭੋਗ ਪਾਈ ਜਾਓ।
ਮੈਨੂੰ ਲੱਗਦਾ ਸਰਪੰਚ ਨੇ ਮੈਨੂੰ ਉਹੀ ਲੇਟ ਕਰਾ ਦੇਂਗੀ ਤੂੰ, ਪ੍ਰੋਗਰਾਮ ਕੋਈ ਹੈ ਹੀ ਨਹੀਂ।
ਉਹ ਟਾਈਮ ਤਾਂ ਫਿਰ ਮੇਰੀ
ਲੇਟ ਨੂੰ ਤੈਂ ਕਿਹੜੀ ਗੱਡੀ ਚੜ੍ਹਨਾ ਸ਼ਿਮਲੇ ਵਾਲੀ?
ਉਹ ਯਾਰ ਫਿਰ ਹੁਣ ਸਰਪੰਚ ਇੱਥੇ ਹੀ ਮਾਰਤਾ ਜਾਂਦਾ ਹੁਣ ਗਏ।
ਗੱਡੀ ਫਿਰ ਬੋਲ ਦਿੰਦਾ ਕੀ?
ਅਰੇ ਮੈਨੂੰ ਬੋਲਣ ਦਾ, ਮੈਂ ਬੋਲਣ ਹੀ ਨਹੀਂ ਦਿੱਤਾ।
ਅੱਛਾ, ਤੂੰ ਉਹਨੂੰ ਬੋਲਣਾ ਸੀ।
ਚੱਲ ਮੈਂ ਬੋਲਦਾ, ਮੈਂ ਕਦੋਂ ਯਾਰ।
ਤੇ ਤੈਨੂੰ ਆਪ ਨੂੰ ਹੀ ਨਹੀਂ ਪਤਾ।
ਇੱਥੇ ਇੱਧਰ ਮੈਨੂੰ
ਤੁਹਾਡਾ ਹੀ ਰਾਜੂ ਬਾਈ।
ਮੇਰੇ ਤੋਂ
ਤੁਹਾਡੇ ਦੋਨਾਂ ਦੀ ਸੀ ਉਹ।
ਅੱਛਾ ਚੱਲ।
ਤੂੰ ਇੱਥੇ
ਕੀ ਗੱਲ ਕਰੀ ਸੀ, ਮੈਂ ਤਾਂ ਭੁੱਲ ਗਿਆ ਯਾਰ। ਸਰਪੰਚ ਨਹੀਂ ਬੋਲੂਗੀ।
ਕੋਈ ਨਹੀਂ, ਇਹਦੇ ਤੋਂ ਲੈ ਤੂੰ ਮੈਨੂੰ ਕਹਿ ਦੇ ਉਹ ਗੱਲ ਬੇ, ਤੂੰ ਕਿਹੜੀ ਸ਼ਿਮਲੇ ਵਾਲੀ ਗੱਡੀ ਚੜਨੀ ਆ, ਤੂੰ ਜਾ ਕੇ ਪੁੱਛ ਲੈ ਯਾਰ, ਗੱਲ ਨਿਬੜੀ।
ਹੁਣ ਕੀ ਹੈ ਦੱਸ। ਚੱਲ, ਠੀਕ।
ਚੱਲ।
ਨਾ ਮੈਂ ਤੈਂ ਕਿਹੜੀ ਸ਼ਿਮਲੇ ਵਾਲੀ ਗੱਡੀ ਚੜ੍ਹਨੀ, ਤੂੰ ਲੇਟ ਹੋਈ ਜਾਂਦਾ।
ਅਰੇ ਗੱਲ ਸੁਣੂ ਤਾਂ ਨਹੀਂ ਕਿਤੇ ਮੁੱਕਰ ਗਏ।
ਐਵੇਂ ਕਿਵੇਂ ਮੁੱਕਰ ਜਾਣਗੇ ਬੇ, ਤੇਰੇ ਸਹੇੜੇ ਹੋਏ ਨੇ, ਮੁੱਕਰ ਜਾਣਗੇ ਹੁਣ?
ਮੇਰੇ ਕਦੇ ਛੇੜੇ, ਆਪ ਛੇੜੇ ਉਹਨੇ।
ਬੇ ਮੁੰਡਾ ਕਿੱਥੇ ਆ ਹੁਣ?
ਉਹ ਮੁੰਡਾ ਤਾਂ ਬਿਊਟੀ ਪਾਰਲਰ ਚ ਹੈ।
ਬੇ ਕੁੜੀ ਲੈ ਕੇ ਚਲਿਆ ਗਿਆ।
ਕੱਟ।
ਹਾਂ, ਬੇ ਮੁੰਡਾ ਭਾਲ
ਇੱਥੇ ਹੀ ਦੁਬਾਰੇ ਬੁਲਾ। ਮੁੰਡਾ ਬਸ ਬਸ ਬਸ।
ਮੁੰਡੇ ਨੂੰ ਫੋਨ ਕਰ।
ਹਾਂ।
ਆਂਟੀ ਟੱਪ ਛੇਤੀ ਆ, ਬੰਦ ਕਰ ਟੂਟੀ, ਬੰਦ ਕਰ ਦੇ ਛੇਤੀ ਆਂਟੀ।
ਖੜ ਜਾਓ, ਖੜ ਜਾਓ, ਖੜ ਜਾਓ ਦੁਬਾਰੇ।
ਇੱਥੇ ਸ਼ੁਰੂ ਕਰਾਂ ਨਾ ਆਪਾਂ। ਨਾ ਤੂੰ ਤਾਂ ਕਹਿੰਦਾ ਸੀ ਵੀ ਬਾਣੀ
ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ ਬਾਈ, ਠੀਕ ਹੈ।
ਹੈਲੋ ਜੀ, ਹੈਲੋ।
ਠੀਕ ਠਾਕ ਆ ਗਏ ਭਾਈ?
ਹਾਂ ਹਾਂ ਬਾਈ, ਵਧੀਆ ਵਧੀਆ, ਤੁਸੀਂ ਹੋਰ ਜੀ?
ਚੱਲ।
ਉਹ ਇਹਨੂੰ ਕਹਿ ਦਿਓ, ਇਹਨੂੰ ਕਿਤੇ ਬਾਹਰ ਬੂਰ ਤੋਰ ਦਿਓ ਇਹਨੂੰ, ਜਾਂ ਤਾਂ ਇਹਨੂੰ ਤੋਰ ਦੇ ਕਿਧਰੇ ਹੋਰ।
ਉਹ ਤੁਰਨਗੇ।
ਬੇ ਤੂੰ ਤਾਂ ਕਹਿੰਦਾ ਸੀਗਾ ਬਾਣੀਆਂ ਨੇ, ਇਹ ਕਿੱਥੇ ਬਾਣੀਆਂ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਖੜ ਜਾ, ਕੱਟ ਕਰੀ, ਕੱਟ ਕਰ, ਕੱਟ ਕਰ, ਕੱਟ ਕਰ।
ਠੀਕ ਹੈ ਬਾਈ।
ਉਹ ਖੜ ਜਾ ਯਾਰ, ਵਿੱਚ ਉਦੋਂ ਪਤਾ ਨਹੀਂ ਐਕਸ਼ਨ ਵੇਲੇ ਕਿਉਂ ਬੋਲਣ ਲੱਗ ਜਾਂਦੇ ਆ।
ਚਲੋ ਇੱਕ ਕਦਮ ਤਾਂ ਤੁਰਾਂਗੇ।
ਵੀ ਚੱਲ, ਤੂੰ ਤਾਂ ਕਹਿੰਦਾ ਸੀਗਾ ਕਿ ਉਹ ਨੇ ਬੰਦੇ।
ਦੁਬਾਰੇ ਦੁਬਾਰੇ ਦੁਬਾਰਾ ਦੁਬਾਰਾ, ਚੱਲ ਚੱਲ।
ਮੈਂ ਡਾਇਲੌਗ ਤੋਂ ਬਾਅਦ ਕਹਿਣਾ ਆਜੋ ਆਜੋ, ਉੱਥੋਂ ਤੁਰਨਾ ਉਹਨਾਂ ਨੇ। ਨਾ ਤੂੰ ਤਾਂ ਕਹਿੰਦਾ ਸੀ ਵੀ ਬਾਣੀਆਂ ਨੇ, ਕਿੱਥੋਂ ਬਾਣੀਆਂ ਲੱਗਦੇ ਨੇ ਉਹ?
ਓਹੋ, ਉਹ ਲਵ ਮੈਰਿਜ ਕਰਾਈ ਹੂ।
ਲਵ ਮੈਰਿਜ ਕਰਾਈ ਹੋਊਗੀ, ਕਹੀਂ ਚੱਕਰ ਤੇ ਲੱਭਦਾ।
ਤਾਂ ਹੀ ਤਾਂ ਕੁੜੀ ਕਰਾਈ ਜਾਂਦੀ ਆ।
ਹੁਣ ਬੜਾ ਬੋਲੀ ਨਾ ਜਾਇਓ। ਆਜੋ ਆਜੋ ਆਜੋ।
ਓਹੋ, ਆ ਬੋਲੂਗਾ।
Okay sorry.
ਇੱਧਰ ਆ ਜਾ ਗੁੱਡੀ, ਇੱਧਰ ਆ ਜਾ।
ਕੱਟ ਕੱਟ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਓ ਬਾਪੂ, ਖੜ ਜਾ। ਆ ਇਧਰ ਲਾਈ ਲਾਈ, ਇਧਰ ਇਧਰ ਲਾਈ, ਇਧਰ ਕਰ ਜਾ। ਹਾਂ ਠੀਕ ਹੈ, ਸ਼ੁਰੂ ਤੋਂ। ਉਹ ਮੇਰੇ ਹੱਥ ਹੀ ਨਿਕਲ ਗਈ। ਮੈਂ ਕਿਹਾ ਬਾਪੂ, ਤੂੰ ਕਿਉਂ ਮਲਾਈ ਜਾਂਦਾ? ਕਿਉਂ ਮੈਨੂੰ, ਤੂੰ ਕਿਉਂ ਮੈਨੂੰ ਕੀ ਹੋਇਆ? ਤੇਰੀ ਪਹਿਲਾਂ ਲੱਤ ਟੁੱਟੀ ਹੈ।
ਤੇਰਾ ਇੱਧਰ ਧਿਆਨ।
ਬਾਹਾਂ ਤੇ
ਚੱਲ ਨਾ ਦੁਬਾਰਾ।
ਬਾਹਾਂ ਤੜਾਉਣੀਆਂ ਤਾਂ ਦੁਬਾਰੇ, ਲੱਤ ਤਾਂ ਟੁੱਟੀ ਹੈ।
ਸਭ ਤੋਂ ਪਹਿਲਾਂ ਇਹਨਾਂ ਨੂੰ ਆ ਜਾਣ ਦੋ।
ਓ ਯਾਰ।
ਚੱਲ ਬਈ, ਚੱਲ ਚੱਲ।
ਨਹੀਂ ਨਹੀਂ, ਬਸ ਬਸ ਬਸ, ਪੈਰ ਹੱਥ ਲਾਉਣ ਦੀ ਲੋੜ ਨਹੀਂ।
ਠੀਕ, ਹਾਂ ਹਾਂ, ਵਧੀਆ। ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ ਨਹੀਂ ਨਹੀਂ, ਠੀਕ ਹੈ।
ਹੈਲੋ ਜੀ।
ਹੈਲੋ ਜੀ, ਹੈਲੋ ਜੀ।
ਹੈਲੋ ਜੀ।
ਹੈਲੋ ਜੀ, ਹੈਲੋ।
ਆਹੋ ਦੇਖੇ ਬਾਪੂ ਜੀ। ਧਿਆਨ ਨਾਲ ਬਾਪੂ। ਰਾਜੂ।
ਇੱਥੇ ਕੋਲ।
ਉਹ ਫੇਰ ਦੰਦ ਕੱਢ ਲਏ ਉਹਨੇ।
ਉਹ ਲਾਣਾ, ਉਹ ਲੱਗੂਗਾ। ਉਧਰ ਲਾ, ਉਧਰੋਂ ਲਾ, ਉਧਰੋਂ ਲਾ।
ਮੱਲ ਨਹੀਂ ਬੰਦਾ ਹੁੰਦਾ।
ਉਹਨਾਂ ਕੇ ਲਾ ਦੇ। ਓਹੋ ਬਾਪੂ, ਤੈਨੂੰ ਹੱਥ ਮਿਲਾਉਣ ਨੂੰ ਕੀ ਆ?
ਤੈਨੂੰ ਕਿਉਂ ਹੁੰਦਾ?
ਹੈਂ? ਓ ਬਾਪੂ, ਹਟਦਾ ਨਹੀਂ।
ਝੋਨਾ ਬਣਿਆ ਨੀ ਯਾਰ ਹਜੇ।
ਖੜ ਜਾ। ਮੈਂ ਕਿਹਾ ਓ ਬਾਪੂ, ਤੈਨੂੰ ਕੀ ਜੇ ਹੱਥ ਮਿਲਾਉਣ ਨੂੰ? ਕਿਉਂ, ਮੈਂ ਵੀ ਮਿਲਾ ਸਕਦਾ। ਲੱਤ ਤੇਰੀ ਪਹਿਲਾਂ ਟੁੱਟੀ ਆ, ਦੂਜੀ ਤੜਾਉਣੀ ਆ।
ਉਹ ਲੱਤ।
ਯਾਰ ਆਂਟੀ ਨੂੰ ਤਾਂ ਖਪਾੜ ਦਾ ਕਿਉਂ ਸਾਡਾ।
ਹਾਂ। ਠੀਕ ਹੈ, ਚੱਲ ਉਧਰੋਂ ਲਾ।
ਹੈਲੋ ਜੀ।
ਹੈਲੋ ਜੀ।
ਹੈਲੋ ਜੀ।
ਹੈਲੋ ਜੀ, ਹੈਲੋ।
ਦੀਦੀ ਚੜਕਾਇਓ।
ਫਿਰ ਵਧੀਆ।
ਚਲੋ। ਕਿਹਨੂੰ ਹਾਸੀ ਹਾਸੀ ਆਏ ਕਿ ਮੈਂ ਕੱਟੂ ਯਾਰ।
ਬਾਈ ਕੱਟ ਦਿੰਦੇ।
ਚਲੋ ਦੁਬਾਰਾ ਕਰ ਦੇ।
ਦੀਦੀ ਨੇ ਬਾਲਾ ਥੋੜਾ ਕਰ।
ਖੜ ਜਾ ਮੜਾ ਜਾ।
ਐਂ ਗਾ ਖਤਰੋਂ ਖਿਲਾੜੀ ਬਣਦੀ ਐਡੀਟਿੰਗ ਉੱਥੇ ਹੋਊ।
ਕੌਣ ਆਉਂਦਾ? ਕੀ ਆਇਆ? ਟਰੱਕ ਆਇਆ, ਟਰੱਕ ਆਈ ਜਾਂਦਾ
ਕਰ ਦੋ ਫਿਰ, ਗੱਡੀ ਦਾ ਪਰੇ ਕਰਾ ਦੇ। ਉਹ ਤਾਂ ਇਹੋ ਜੂਗਾ।
ਕਰਾ ਦੇ ਤੂੰ।
ਪਹਿਲਾਂ ਪਹਿਲਾਂ ਇੱਕ ਆਪਾਂ ਦੋਨੇ ਸੀਨ ਕਰਦੇ ਆਂ ਅੱਜ।
ਇਹ ਦੇਖੀ ਭਮੀਰੀ ਪਾਉਂਦੇ।
ਹੈਲੋ।
ਕੀ ਕਹਿਣਾ ਹੁਣ ਤੂੰ?
ਖਾ ਕੀ ਲੱਗ ਜਾਂਦੀ।
ਗੱਡੀ ਦੇਖ।
ਜਿਆਦੇ ਭੁੱਖ।
ਖੜ ਜਾ, ਖੜ ਜਾ। ਮੈਂ ਕਿਹਦੇ ਲੱਗਿਆ?
ਮਾਰ ਕੇ ਗਰਮ ਪਾਣੀ ਪੀ ਲਓ।
ਓਏ।
ਓਏ ਹੁਣ ਕੀ ਕਹਿਣਾ ਤੂੰ, ਕਿਵੇਂ ਖਿੱਚ ਲਿਆ ਯਾਰ?
ਓਏ ਤੂੰ ਗੱਡੀ ਦੇਖ।
ਓਏ ਗੱਡੀ ਨਹੀਂ ਹੈਗੀ ਓਏ, ਇਹ ਕਾਰ ਹੈ।
ਤੇ ਤੂੰ ਐ ਦੇਖ ਕਿੰਨੀ ਸੋਹਣੀ ਆ ਨਾ ਓਏ।
ਹਾਂ।
ਇਹ ਪਾਣੀ ਜੇ ਜੇ ਕੋ ਲੈਂਦੇ ਹੁੰਦੇ ਆ ਯਾਰ।
ਓਏ ਮਹਿੰਗੀਆਂ ਵਾਲੀਆਂ ਹੁੰਦੀਆਂ।
ਪਾਣੀਆਂ ਨਿਕਲ ਗਿਆ।
ਹਾਂ, ਪੁਰਾਣੀਆਂ।
ਪਰ ਪਾਣੀ ਬਲਾ ਕਹਿ ਤਾਂ ਦਿੱਤਾ ਯਾਰ ਆਪਾਂ, ਕੁਛ ਹੁੰਦਾ ਤਾਂ ਨਹੀਂ।
ਓਏ ਮਾਜਨਾ ਦੇ।
ਆ ਦੇਖ, ਆ ਪਿੱਛੇ ਦੇਖ, ਵਿੱਚ ਹੀ ਸਿੱਟ ਲਾ ਬਾਈ, ਓਏ ਵਿੱਚ ਸਿੱਟ ਲਾ ਵਿੱਚ। ਜਾਓ ਜੀ ਜਾਓ।
ਲਿਆ ਇੱਧਰ ਹੀ ਲਿਆ, ਖੜ ਜਾ ਖੜ ਜਾ ਖੜ ਜਾ।
ਨਾ ਨਾ, ਉਹਦੀ
ਕਵਰ ਕਰਨਾ ਸਾਰਿਆਂ ਨੂੰ ਤੇ
ਉਹ ਕਰਨਾ ਨਹੀਂ ਸਾਰਾ ਦੁਬਾਰੇ ਤੋਂ, ਉਹ ਤਾਂ ਨਹੀਂ ਕਰਨਾ।
ਉਹਦਾ ਹੋ ਗਿਆ,
ਰਾਜੂ ਪਹਿਲਾਂ ਤੇਰੀ
ਉਹਦਾ ਹੋ ਗਿਆ। ਮੇਰੀ ਗੱਲ ਸੁਣ, ਤੂੰ ਇਹਦੇ ਪੈਰੀ ਹੱਥ ਲਾਈ ਜੰਨੀ ਕੱਲੀ ਦੇ। ਹਾਂ, ਦੋਨਾਂ ਦੇ ਲਾ ਕੇ
ਇਹਦੇ ਨਾਲ ਤਾਂ ਬਾਹਰ ਨਹੀਂ ਅਸੀਂ ਲਾਉਣ ਦੇਣਾ ਤੈਨੂੰ।
ਤੁਸੀਂ ਥੋੜਾ ਜਿਹਾ ਪਿੱਛੇ ਰਹੀ, ਇਹਨੂੰ ਲਾ ਕੇ ਟੱਪ ਜਾਣ ਦੀ।
ਰਾਜੂ, ਇੱਕ ਗੱਲ ਸੁਣ, ਇਹ ਤਾਂ ਨੈਬ ਦੇ ਵੀ ਪੈਰੀ ਹੱਥ ਲਾ ਕੇ ਮੁੜਾਈ ਸੀ।
ਕੋਈ ਨਾ, ਫਿਰ ਪਤਾ ਤੁਸੀਂ ਕੀ ਕਰਨਾ, ਜਦੋਂ ਮੇਰੇ ਦੋਨਾਂ ਦੇ ਪੈਰੀ ਹੱਥ ਲਾ ਦੇ ਤੁਸੀਂ ਆਪਦੇ ਕੋਲੇ ਖੜਾ ਲਿਓ ਇਹਨੂੰ।
ਹਾਂ, ਠੀਕ।
ਠੀਕ ਹੈ, ਕਿਉਂਕਿ ਨਾ ਸਾਈਡ ਤੇ ਹੋ ਜੂ। ਚਲੋ।
ਜਦੋਂ ਪੈਰੀ ਹੱਥ ਲਾ ਦੇ ਸਾਡੇ।
ਠੀਕ ਠਾਕ ਪਹੁੰਚ ਗਏ ਸੀ?
ਹਾਂਜੀ ਹਾਂਜੀ।
ਛੱਡ ਦੇ। ਹੈਲੋ ਜੀ।
ਨਾ ਬਈ, ਨਿਕਲ ਹਾਸੀ ਨਿਕਲ ਗਈ ਬਈ, ਨਿਕਲ।
ਗਲਤ ਗੱਲ ਕਰਦਾ, ਗਾਲ ਤੈਨੂੰ ਪੈ ਗਈ।
ਉਹ ਬਈ ਯਾਰ, ਭੁਰ ਗਈ ਹੈ ਮੱਲੇ। ਚੱਲ ਫਿਰ ਚੱਲ।
ਵੱਜ ਗਏ ਨੇ ਹੱਦ ਕੋ।
ਕੋਈ ਨਾ, 4 ਵੀ ਵੱਜ ਜਾਣਗੇ।
ਫਿਰ ਮੈਂ ਉਹੀ ਕਹਿੰਦੀ ਸੀਨ।
ਚਲੋ ਚਲੋ।
ਨਾਲੇ ਤੁਸੀਂ ਇੱਕ ਦੋ ਝੁੱਟੀ ਮਾਰੀ, ਬਾਹਲੇ ਨਾ ਮਾਰੀ।
ਉਹ ਨਹੀਂ, ਉਨੀ ਵਧੀਆ ਲੱਗੂ।
ਹਾਂ, ਇਹਨੂੰ ਸੀਨ ਵਧੀਆ ਲੱਗਿਆ।
ਮੈਂ ਵੱਡਾ ਕਰੀ ਨਾ ਨਾ ਉਹ ਸੀ ਨਹੀਂ।
ਚੰਗਾ।
ਛੜਾਇਆ, ਸਹੀ ਛੜਾਇਆ ਸੀ ਨਾ।
ਚਲੋ।
ਕਰ ਰਹੇ ਹਾਂ ਵੀ।
ਚਲੋ ਜੀ,
ਪੂਰੀ ਛਾਣਬੀਣ ਕੇ ਸਰਪੰਚ ਬਾਰੇ ਪਤਾ?
ਐਕਸ਼ਨ ਹੈ ਬਾਈ।
ਬਈ ਜਿਹੜਾ ਅਸੀਂ ਰਿਸ਼ਤਾ ਕਰ ਰਹੇ ਹੋ, ਸਰਪੰਚ ਬਾਰੇ ਤੁਹਾਨੂੰ ਪਤਾ ਹੈ ਸਾਰਾ ਕੁਝ?
ਸਰਪੰਚ ਬਾਰੇ ਬਾਈ ਮੈਨੂੰ ਤਾਂ ਨਹੀਂ ਪਤਾ ਹੈਗਾ, ਕੁੜੀ ਨੂੰ ਪਤਾ ਹੈਗਾ। ਆਪਾਂ ਨੂੰ ਤਾਂ ਕੀ ਲੋੜ ਆ ਜਾਂਦੇ ਆ ਫਿਰ ਪਤਾ ਕਰਨ ਦੀ ਸਰਪੰਚ ਬਾਰੇ।
ਅੱਛਾ, ਕੁੜੀ ਨੂੰ ਪਤਾ ਸਾਰਾ?
ਹਾਂ, ਕੁੜੀ ਨੂੰ ਮੁੰਡੇ ਬਾਰੇ ਪਤਾ ਹੈ, ਸਰਪੰਚ ਬਾਰੇ ਤਾਂ
ਦੇਖਭਾਲ ਕੀ ਕਰਿਆ?
ਚਾਹ ਪੀਓ ਯਾਰ।
ਹਾਂ, ਕੋਈ ਨਹੀਂ, ਮੈਂ ਕਿਹਾ ਦੇਖਭਾਲ ਕੀ ਕਰਿਆ ਹੋਣਾ।
ਆਹ ਚਾਹ ਲਓ ਜੀ ਪਹਿਲਾਂ।
ਆਹ ਚਾਹ ਚੱਕੋ, ਆ ਲਓ। ਆਹੋ।
ਮੈਨੂੰ ਲੱਗਦਾ ਟਾਈਮ ਦਾ
ਦੁਬਾਰੇ।
ਗੱਲ ਜਿਆਦਾ ਨਹੀਂ, ਮੈਨੂੰ ਤਾਂ ਨਹੀਂ ਇੰਨਾ ਪਤਾ ਜਵਾਕਾਂ ਨੂੰ, ਕੁੜੀ ਨੂੰ
ਵਧੀਆ ਨਹੀਂ।
ਤਾਂ ਸਰਪੰਚ ਬਾਰੇ ਪਤਾ ਹੈ।
ਐ ਖੜ ਜਾ।
ਨਾ ਤੁਹਾਨੂੰ ਸਰਪੰਚ ਬਾਰੇ ਪਤਾ ਹੀ ਸਾਰਾ ਕੁਝ?
ਨਾ ਬਈ ਯਾਰ, ਮੈਨੂੰ ਤਾਂ ਨਹੀਂ ਪਤਾ, ਕੁੜੀ ਨੂੰ ਪਤਾ ਹੈ ਸਾਰਾ ਕੁਝ।
ਭਾਈ, ਆ ਚਾਹ ਪੀ ਲਓ।
ਹਾਂ, ਕੋਈ ਨਾ ਭਾਈ, ਕੁੜੀ ਨੂੰ ਸਾਰਾ ਕੁਝ ਪਤਾ?
ਨਹੀਂ, ਸਾਰਾ ਕੁਝ ਸਰਪੰਚ ਬਾਰੇ ਤਾਂ ਨਹੀਂ ਪਤਾ, ਮੁੰਡੇ ਬਾਰੇ ਜ਼ਰੂਰ ਪਤਾ ਕੁੜੀ ਨੂੰ, ਦੱਸਿਆ ਹੀ ਸਾਰਾ ਕੁਝ।
ਮਤਲਬ ਤੁਸੀਂ ਕੋਈ ਪੁੱਛ ਗਿੱਛ ਨਹੀਂ ਕੀਤੀ ਵੀ ਬੰਦਾ ਕਿਵੇਂ ਆ ਕਿਵੇਂ ਨਹੀਂ? ਤੁਸੀਂ ਬੰਦੇ ਚੰਗੇ ਲੱਗਦੇ ਹੋ, ਚੰਗੇ ਕਾਰੋਬਾਰ ਵਾਲੇ, ਮਾੜੀ ਮੋਟੀ ਪੁੱਛ ਗਿੱਛ ਤਾਂ
ਓਏ ਮਗਰਾ।
ਖੜ ਜਾ ਖੜ ਜਾ ਮੱਲਾ ਜੀ, ਖੜ ਜਾ।
ਹੋਰ ਪਿੱਛੇ ਹੋ ਜਾ ਥੋੜਾ।
ਐਕਸ਼ਨ।
ਤੁਸੀਂ ਬੰਦੇ ਚੰਗੇ ਲੱਗਦੇ ਹੋ ਕਾਰੋਬਾਰ ਵਾਲੇ, ਮਾੜਾ ਮੋਟਾ ਪੁੱਛ ਗਿੱਛ ਤਾਂ ਕਰਨੀ ਸੀ।
ਉਹ ਮੇਰਾ ਡਾਇਲੋਗ
ਲੈ, ਮੈਂ ਤਾਂ ਹੁਣ ਇਹ ਕਹਿਣੀ ਪੂਰੀ ਗੱਲ ਹੀ ਹੈ ਮੇਰੀ।
ਇਹ ਤਾਂ ਤੇਰੀ ਹੈ, ਤੈਨੂੰ ਕੀ ਸਮਝਾਇਆ ਮੈਂ?
ਤੂੰ ਹੋਰ ਬਦਲ ਕੇ ਕਹਿ ਦੇ।
ਅੱਗਾ ਪਿੱਛਾ।
ਓਏ ਅੱਗਾ ਪਿੱਛਾ ਭਾਈ ਦੇਖਿਆ ਜਦੋਂ ਰਿਸ਼ਤੇ ਕਰਨੇ ਹੋਣ, ਜਦੋਂ ਰਿਸ਼ਤਾ ਕਰਨਾ ਹੋਵੇ।
ਯਾਰ ਮੇਰਾ ਦਿਮਾਗ ਇੰਨੇ ਦਾ ਘੁੰਮੀ ਜਾਂਦਾ, ਤੁਸੀਂ ਇੱਕ ਗੱਲ ਨਹੀਂ ਯਾਦ ਰੱਖਦੇ। ਐਕਸ਼ਨ। ਖੜ ਜਾ, ਚਲੋ ਜੀ।
ਨਹੀਂ, ਆ ਜਾ, ਭੱਗ ਜਾਓ, ਕਦੋਂ ਦੇ ਬੈਠੇ ਨੇ। ਹੋਰ ਨਹੀਂ, ਚੱਲ ਵਧੀਆ। ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਮੁੰਡਾ ਬੁਲਾ ਲੈਂਦੀ।
ਨਹੀਂ, ਉਹ ਖਬਰਾਂ ਕਿੱਥੇ ਰੋਣ ਲੱਗ ਗਿਆ ਹੋਇਆ, ਅਖੇ ਕਹਿੰਦਾ ਮੈਂ ਜੈਲਾਂ ਲਾ ਕੇ ਆਉਂਗਾ, ਸਲੂਨ ਤੋਂ ਤਿਆਰ ਹੋਣ ਵਗ ਗਿਆ।
ਤੇ ਕਿਤੇ ਊਂ ਤਾਂ ਨਹੀਂ ਭੱਜ ਗਿਆ ਕੁੜੀ ਦੇਖ ਦੇਖ ਕੇ ਵੀ ਮੇਰੇ ਪਸੰਦ ਨਹੀਂ?
ਲੈ, ਹੋਈ ਤਾਂ ਆਪ ਕੁੜੀ ਨੂੰ ਤਾਂ ਆਪ ਜਾਣਦਾ ਉਹ, ਉਹਦੇ ਕਰਕੇ ਤਾਂ ਕਰਨ।
ਬੈਠਣਾ ਨਹੀਂ ਹੋਗੇ। ਖੜਕੀ।
ਨਹੀਂ, ਆ ਜਾ ਛੇਤੀ ਬਾਈ, ਕਦੋਂ ਦੇ ਬੈਠੇ ਨੇ।
ਆਈ ਆ, ਨਾਲੇ ਤੇਰੀ ਭੈਣ ਲੱਗਦੀ ਹੈ।
ਖੜ ਜਾ, ਦੁਬਾਰੇ ਕਰਕੇ ਕੀ ਰਿਸ਼ਤੇਦਾਰੀ?
ਨਾ ਕੀ ਰਿਸ਼ਤੇਦਾਰੀ ਦੱਸੀ ਤੇਰੀ?
ਓਹੋ ਓਏ।
ਵੱਜਿਆ ਤਾਂ ਨਹੀਂ? ਵੱਜਿਆ ਤਾਂ ਨਹੀਂ?
ਕੀ ਹੋ ਗਿਆ?
ਬੜਾ ਬੜਾ ਸੀਨ।
ਅੰਨੀ ਆ ਜਾ, ਇਹ ਤਾਂ ਕੱਦੂ ਭਰ।
ਖੋਟੀ ਵੱਜੀ ਤੇਰੀ।
ਉਹ ਬੜਾ ਬੜਾ ਸੀਨ ਹੋਇਆ ਨਾ।
ਇਹਦੇ ਤੇ ਕੀ ਖਾਬੇ ਬੁਲਾ ਕੇ ਗਿਆ ਤਾਂ ਨਾ ਫਿਰ ਤੇ ਉੱਥੇ ਹੀ ਚੱਕ
ਸਾਲਾ ਮੇਰਾ ਮੱਥਾ ਵੱਜ ਤਾਲੂਆ ਵੱਜਿਆ, ਤਾਲੂਆ।
ਨਾ ਦਰਦ ਤਾਂ ਨਹੀਂ ਹੈ ਰਾਜੂ?
ਨਾ ਨਾ ਨਾ। ਬਸ।
ਹਾਂ, ਜਾਨੀ ਆ, ਜਾਨੀ ਆ। ਆ ਲਓ ਜੀ। Thank you ਜੀ। ਕੋਈ ਨਹੀਂ, ਆ ਲੈ ਲਓ। ਓਕੇ।
ਲੈ ਮੈਨੂੰ ਵੀ ਦੇ ਦੇ।
ਲੈ।
ਅੱਛਾ, ਮੈਂ ਤੁਹਾਨੂੰ ਐਂ ਕਹਿੰਦਾ ਸੀਗਾ ਜੀ।
ਹਾਂਜੀ। ਇੱਕ ਮਿੰਟ ਗੱਲ ਸੁਣਿਓ ਸਰਪੰਚ ਸਾਹਿਬ।
ਹਾਂ, ਕੀ ਹੈ?
ਮੈਨੂੰ ਐਂ ਦੱਸ, ਤੇਰਾ ਬਾਲਾ ਨਹੀਂ ਆਇਆ ਜੇ ਹੱਥ ਫੜਦਾ ਉਹਨਾਂ ਦਾ ਕੀ ਹੁੰਦਾ ਸੀ ਤੈਨੂੰ?
ਉਹ ਰਿਸ਼ਤੇਦਾਰ ਆਪਣੇ।
ਨਾ ਤੇਰੀ ਕੀ ਇਹੋ ਜਿਹੀ ਰਿਸ਼ਤੇਦਾਰੀ ਹੈ ਵੇ?
ਓਹੋ, ਆਪਣੀ ਨੂੰਹ ਦੀ ਭਰਜਾਈ ਹੈ।
ਹਾਂ, ਫਿਰ ਤੇਰੀ ਭੈਣ ਲੱਗੀ।
ਨਾ ਨਾ ਨਾ, ਕੁੜਮਣੀ ਲੱਗੀ।
ਜੋ ਮਰਜ਼ੀ ਲੱਗੀ, ਤੈਨੂੰ ਅਕਲ ਮੌਤ ਹੈ ਕਿ ਨਹੀਂ? ਹੱਥ ਫੜ ਕੇ ਖੜ ਗਿਆ ਸੀ ਉਹਦਾ। ਉਹ ਤਾਂ ਅਗਲੀ ਹੈਲੋ ਕਰਦੀ ਸੀ।
ਉਹ ਮੇਰੀ ਹੱਦ ਹੋਈ ਪਈ ਆ, ਤੂੰ ਤਾਂ ਰਿਸ਼ਤੇਦਾਰ ਨੂੰ ਕੁੜਮਣੀ ਆ। ਮੇਰੀ ਗੱਲ ਸੁਣ ਲੈ, ਸਾਈਡ ਤੇ ਹੋ ਜਾ ਤੂੰ।
ਕੁਛ ਨਹੀਂ ਜੀ।
ਕੀ ਹੋ ਗਿਆ?
ਕਹਿੰਦੀ ਸੀ, ਕਹਿੰਦੀ ਟਿੰਕੇ ਨੂੰ ਕਹਿ।
ਉਹ ਐਂ ਨੂੰ ਕੀ ਕਹਿਣਾ? ਕਿਹੜੀ ਹੈ? ਮੇਰੀ ਗੱਲ ਸੁਣ ਲੈ ਇੱਕ ਕੰਨ ਖੋਲ ਕੇ, ਤਿਆਰੀ ਕਰ ਲੈ ਛੇਤੀ ਛੇਤੀ, ਆ ਗਿਆ ਮੈਂ।
ਛੇਤੀ ਲਿਆਈ ਉਹਨੂੰ।
ਨਹੀਂ, ਆ ਜਾਓ, ਹੋਰ ਕੰਮ ਕਰ ਲੋ।
ਤੇ ਮੁੰਡਾ ਭੇਜ, ਮੈਂ ਆਪ ਉੱਥੇ ਹੀ ਰਹਿ ਜਵਾਂ।
ਆ ਜਾਓ ਭੈਣੇ, ਕੋਈ ਹੋਰ ਕੰਮ ਕਰ ਲੋ।